ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਚੇਂਜ ਕਰ ਸਕਦੇ ਹੋ। ਆਪਣਾ ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ, ਉਦੋਂ ਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਮਸ਼ੀਨ ਵਰਕ ਦੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣੇ ਇਹ ਵਾਲਾ ਸੂਟ ਹੈਗਾ, ਇਹ ਲਵੈਂਡਰ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਲਵੈਂਡਰ ਕਲਰ ਆ ਤੇ ਪਿਓਰ ਟੈਬੀ ਦੀ ਇਹਦੀ ਫੈਬਰਿਕ ਆ ਤੇ ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਜਿਹੜਾ ਸੂਟ ਆ ਇਹ ਤਿਆਰ ਹੋਇਆ ਹੈਗਾ। ਪਿਓਰ ਟੈਬੀ ਦੀ ਫੈਬਰਿਕ ਤੇ ਆ, ਲਵੈਂਡਰ ਕਲਰ। ਹਾਂਜੀ, ਦੇਖੋ ਸਾਰਾ ਆਪਣਾ ਜਿਹੜਾ ਵਰਕ ਹੈਗਾ ਇਹਦਾ ਹੈਂਡ ਵਰਕ ਹੈਗਾ। ਪਹਿਲਾਂ ਸਾਰਾ ਵਰਕ ਦੇਖੋ, ਗਲੇ ਦੇ ਉੱਪਰ ਵਰਕ ਮਿਲੂਗਾ, ਚਾਕ ਕੇ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਸਾਰਾ ਵਰਕ ਮਿਲੂਗਾ। ਦੇਖੋ ਆਪਾਂ ਨੂੰ ਇਹਦਾ ਬੂਟੇ ਨੇ ਕਿ ਜਿਹੜੇ ਆਪਣੇ ਚਾਕਾਂ ਦੇ ਉੱਪਰ ਨੇਗੇ, ਇਹਦਾ ਵੇਲ ਬਣੀ ਹੋਈ ਆ ਤੇ ਇਹ ਆਪਣਾ ਨੈਕ ਦੇ ਉੱਪਰ ਹੈਗਾ। ਤੇ ਇਧਰ ਆਪਾਂ ਨੂੰ ਇਹਦੀ ਬਾਜੂ ਦਾ ਵਰਕ ਮਿਲੂਗਾ। ਆਹ ਵਾਲਾ ਜਿਹੜਾ ਇਹਦੀ ਬਾਜੂ ਦੇ ਉੱਪਰ ਵਰਕ ਆ, ਦੇਖੋ ਬਹੁਤ ਸੋਹਣਾ ਵਰਕ ਆਪਣੀ ਬਾਜੂ ਦੇ ਉੱਪਰ ਹੋਇਆ ਹੈਗਾ। ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਤਿਆਰ ਹੈਗਾ। ਲਵੈਂਡਰ ਕਲਰ ਆ ਤਾਂ ਪਿਓਰ ਟੈਬੀ ਦੀ ਫੈਬਰਿਕ ਹੈਗੀ। ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੈਗੀ, ਤੁਸੀਂ ਉਸੇ ਤੇ ਤਿਆਰ ਕਰਵਾ ਸਕਦੇ ਹੋਗੇ। ਅਗਰ ਤੁਹਾਨੂੰ ਪਸੰਦ ਹੈਗਾ ਪਿਓਰ ਟੈਬੀ ਦਾ, ਉਹ ਤੇ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸਿਲਕ ਵਗੈਰਾ ਤੇ ਤਿਆਰ ਕਰਵਾਉਣਾ, ਪਿਓਰ ਸਿਲਕ ਤੇ, ਸੈਮੀ ਸਿਲਕ ਤੇ, ਸਾਟਨ ਸਿਲਕ ਦੇ ਉੱਪਰ, ਹਨਾ, ਕਾਫੀ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਇਹ ਵਾਲਾ ਫੈਬਰਿਕ ਚੱਲ ਰਿਹਾ ਸਾਟਨ ਸਿਲਕ, ਤੁਸੀਂ ਉਹ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸੇ ਅਕੋਰਡਿੰਗ ਸਾਨੂੰ ਦੱਸ ਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣੇ ਰਸਟ ਸ਼ੇਡ ਦੇ ਉੱਪਰ ਤਿਆਰ ਕਰਵਾਇਆ। ਇਹ ਵੀ ਆਪਣਾ ਸਾਰਾ ਟੋਟਲ ਹੈਂਡ ਦੇ ਵਿੱਚ ਹੀ ਸੂਟ ਜਿਹੜਾ ਰੈਡੀ ਹੋਇਆ ਹੈਗਾ। ਰਸਟ ਕਲਰ ਆ, ਪਿਓਰ ਟੈਬੀ ਦੀ ਇਹਦੀ ਫੈਬਰਿਕ ਰਹੂਗੀ, ਪਿਓਰ ਟੈਬੀ ਦੀ ਫੈਬਰਿਕ ਹੈ ਤੇ ਰਸਟ ਇਹਦਾ ਕਲਰ ਆ। ਇਹਦਾ ਆਪਣਾ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ। ਇਹ ਵਾਲਾ ਆ ਗਿਆ ਆਪਣਾ, ਦੇਖੋ ਕਿੰਨਾ ਸੋਹਣਾ ਸਾਰਾ ਟੋਟਲ ਹੈਂਡ ਦੇ ਵਿੱਚ ਆਪਣਾ ਦਬਕਾ ਯੂਜ਼ ਹੋਇਆ ਹੈਗਾ। ਕੋਈ ਵੀ ਇਹਦੇ ਵਿੱਚ ਮਿਕਸ ਵਰਕ ਨਹੀਂ ਹੈਗਾ, ਸਾਰਾ ਆਪਣਾ ਦਬਕਾ ਯੂਜ਼ ਹੋਇਆ ਹੈਗਾ। ਕਿੰਨੇ ਗੁੰਦਵੇ ਗੁੰਦਵੇ ਦੇਖੋ ਆਪਣੇ ਸਾਰੇ ਡਿਜ਼ਾਈਨ ਤਿਆਰ ਹੋਏ ਹੋਏ ਨੇਗੇ ਚਾਕਾਂ ਦੇ ਘੇਰੇ ਦੇ ਉੱਪਰ। ਤੇ ਇੱਧਰ ਦੇਖੋ ਇਹਦੇ ਵਿੱਚ ਵੱਡੇ ਵੱਡੇ ਬੂਟੇ ਨੇ ਜਿਹੜੇ ਉਹ ਬਣੇ ਹੋਏ ਨੇਗੇ। ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਜਾਊਗਾ।
ਇਹ ਵਾਲਾ ਵਰਕ ਆ ਜਿਹੜਾ, ਇੱਕ ਵੇਲ ਹੈਗੀ, ਇਹ ਬਾਜੂ ਦੇ ਉੱਪਰ ਆ ਜੂਗੀ। ਐਦਾਂ ਹੀ ਤੁਸੀਂ ਆਪਣਾ ਇਹ ਟੋਟਲ ਹੈਂਡ ਦੇ ਵਿੱਚ ਕਿਸੇ ਵੀ ਵਰਕ ਦੇ ਨਾਲ, ਸੌਰੀ, ਕਿਸੇ ਵੀ ਫੈਬਰਿਕ ਦੇ ਨਾਲ ਜਾ ਸਕਦੇ ਹੋ। ਦੁਪੱਟਾ ਇਹਦੇ ਨਾਲ ਜੋ ਵੀ ਤੁਹਾਨੂੰ ਪਸੰਦ ਆ, ਕਮਲ ਚਨੂਨ ਵਗੈਰਾ, ਪਿਓਰ ਔਰਗੈਂਜ਼ਾ, ਸੈਮੀ ਔਰਗੈਂਜ਼ਾ, ਹਨਾ, ਤੁਸੀਂ ਦੱਸ ਕੇ ਆਪਣਾ ਉਹੀ ਤਿਆਰ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਕਲਰ ਵਗੈਰਾ ਜਿਹੜਾ ਵੀ ਤੁਹਾਨੂੰ ਪਸੰਦ ਆ ਉਸ ਤੇ ਰੈਡੀ ਕਰਵਾ ਕੇ ਲੈ ਸਕਦੇ ਹੋ। ਵਰਕ ਦਾ ਕੋਈ ਨਾਲ ਬਾਟਮ ਦਾ, ਨੈਕ ਵਗੈਰਾ ਦਾ ਐਡ ਕਰਵਾਉਣਾ, ਉਹ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਆ, ਇਹ ਵਾਲਾ ਵੀ ਆਪਣਾ ਟੋਟਲ ਹੈਂਡ ਦੇ ਵਿੱਚ ਹੀ ਹੈਗਾ। ਮਸਟਰਡ ਕਲਰ ਹੈਗਾ, ਕਾਫੀ ਸੋਹਣਾ, ਅੱਖਾਂ 'ਚ ਵੱਜਣ ਵਾਲਾ ਮਸਟਰਡ ਕਲਰ ਨਹੀਂ, ਕਾਫੀ ਸੋਹਣਾ ਕਲਰ ਹੈਗਾ ਆਪਣਾ ਇਹ। ਦੇਖੋ ਮਸਟਰਡ ਕਲਰ ਦੇ ਉੱਪਰ ਜਿਹੜਾ ਆਪਾਂ ਜਾਗੋ ਤੇ ਨਹੀਂ ਵੀਅਰ ਕਰਦੇ ਹੁੰਦੇ ਜਿਹੜਾ ਵਾਲਾ ਕਲਰ, ਉਹ ਕਲਰ ਹੈਗਾ, ਜਾਗੋ ਵਾਲਾ ਕਲਰ ਹੈਗਾ। ਏਦਾਂ ਦੇਖੋ ਆਪਣਾ ਇਹ ਤਿਆਰ ਹੋਇਆ ਹੈਗਾ ਮਸਟਰਡ ਕਲਰ, ਤੇ ਇਹਦੇ ਘੇਰੇ ਦੇ ਉੱਪਰ ਇਦਾਂ ਵੇਲ ਬਣੀ ਹੋਈ ਆ। ਥੋੜਾ ਜਿਹਾ ਆਪਾਂ ਮੈਰੂਨ ਟੱਚ ਦਿੱਤਾ ਇਹਦੇ ਵਿੱਚ, ਮੈਰੂਨ ਕਲਰ ਦਾ ਟੱਚ ਦਿੱਤਾ ਹੈਗਾ ਆਪਾਂ ਨੇ ਥ੍ਰੈਡ ਦਾ। ਦੇਖੋ ਇਹਦੇ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ। ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆ ਹੈਗਾ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ, ਬਾਜੂ ਦੇ ਐਦਾਂ ਬੇਲ ਆ ਕੇ ਉੱਪਰ ਬੂਟੀਆਂ ਆਉਣਗੀਆਂ। ਇਹ ਬਾਜੂ ਦਾ ਵਰਕ ਆ ਗਿਆ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ, ਗਲੇ ਦਾ ਵਰਕ ਐਡ ਕਰਵਾਉਣਾ, ਦੁਪੱਟੇ ਤੇ ਵਰਕ ਐਡ, ਤੁਸੀਂ ਕੋਈ ਵੀ ਵਰਕ ਹਨਾ ਆਪਣਾ ਐਡ ਕਰਵਾਉਣਾ ਗਾ ਤਾਂ ਕਿਹੜਾ ਮਰਜ਼ੀ ਐਡ ਕਰਵਾ ਸਕਦੇ ਹੋ, ਦੁਪੱਟੇ ਦਾ, ਬਾਟਮ ਦਾ, ਹਨਾ, ਜਿਵੇਂ ਤੁਹਾਨੂੰ ਪਸੰਦ ਆ। ਇਹਨੂੰ ਹੈਵੀ ਬਣਾ ਸਕਦੇ ਹੋ ਤੁਸੀਂ। ਹੈਵੀ ਬਣਾ ਕੇ ਆਪਣਾ ਲੈਣਾ, ਸੇਮ ਟੂ ਸੇਮ ਲੈਣਾ, ਹਨਾ, ਤੁਹਾਡੀ ਚੋਇਸ ਹੈਗੀ। ਫੈਬਰਿਕ ਤੁਸੀਂ ਇਹਦੀ ਜਿਹੜੀ ਵੀ ਤੁਹਾਨੂੰ ਪਸੰਦ ਆ ਉਸ ਤੇ ਤਿਆਰ ਕਰਵਾ ਸਕਦੇ ਹੋ। ਕਾਫੀ ਖਾਦੀ ਵਗੈਰਾ ਦਾ ਵੀ ਆਪਣਾ ਟ੍ਰੈਂਡ ਵਿੱਚ ਹੈਗੇ ਨੇਗੇ ਹੁਣ, ਖਾਦੀ ਤੇ ਵੀ ਤਿਆਰ ਕਰਵਾ ਸਕਦੇ ਹੋ। ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਦੱਸ ਕੇ ਸਾਨੂੰ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਵਾਲਾ ਸੂਟ ਆ ਦੇਖੋ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਹੈਗਾ। ਸਾਟਨ ਔਰਗੈਂਜਾ ਦੀ ਫੈਬਰਿਕ ਹੈ ਇਹਦੀ, ਦੇਖੋ, ਤੇ ਇਹਦਾ ਮਜੈਂਟਾ ਕਲਰ ਹੈਗਾ, ਬਹੁਤ ਹੀ ਪਿਆਰਾ ਰਾਣੀ ਸ਼ੇਡ, ਜਿਹੜਾ ਆਪਾਂ ਡਾਰਕ ਰਾਣੀ ਸ਼ੇਡ ਕਹਿੰਦੇ ਹੁੰਦੇ ਉਹ ਵਾਲਾ ਕਲਰ ਇਹਦਾ। ਸਾਰਾ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਹ ਸੂਟ, ਸਾਰਾ ਟੋਟਲ ਹੈਂਡ 'ਚ ਦੇਖੋ ਤਿਆਰ ਹੋਇਆ ਹੈ, ਬਹੁਤ ਹੀ ਸੋਹਣਾ। ਦੇਖੋ ਚਮਕ ਦਮਕ ਵਾਲਾ ਸੂਟ ਆ ਪੂਰਾ ਇਹ ਆਪਣਾ, ਹਨਾ, ਬ੍ਰਾਈਡਲ ਸੂਟ ਕਹਿ ਲਈਏ ਆਪਾਂ, ਵਿਆਹ ਦੇ ਵਿੱਚ ਪਾਉਣ ਲਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਕਿਉਂਕਿ ਜ਼ਿਆਦਾ ਡਾਰਕ ਸ਼ੇਡ ਹੀ ਆਪਾਂ ਵਿਆਹ ਸ਼ਾਦੀ ਦੇ ਵਿੱਚ ਪਾਉਣੇ। ਦੇਖੋ ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰੀ ਵਰਕ ਦੀ ਫਿਨਿਸ਼ਿੰਗ ਦਿਖਾਉਣੀ ਹੈਗੀ। ਬਹੁਤ ਹੀ ਸੋਹਣਾ ਤੇ ਪਿਆਰਾ ਵਰਕ ਹੋਇਆ ਹੈ। ਦੇਖੋ ਦਬਕਾ ਵਗੈਰਾ ਯੂਜ਼ ਕੀਤਾ ਹੋਇਆ, ਸਾਰਾ ਸਾਰਾ ਦਬਕੇ ਦਾ ਵਰਕ ਹੋਇਆ ਹੈ, ਸਿੱਪੀ ਸਤਾਰਾ ਫਿਲਿੰਗ ਹੈ ਜਿਹੜੀ ਸਾਰੀ, ਕੋਈ ਵੀ ਵਰਕ ਆਪਣਾ ਜਿਹੜਾ ਮਸ਼ੀਨ ਨਾਲ ਨਹੀਂ ਹੋਇਆ ਹੈ, ਸਾਰਾ ਆਪਣਾ ਹੱਥ ਦਾ ਕੰਮ ਹੋਇਆ ਹੈਗਾ। ਚਾਕ ਘੇਰੇ ਦੇ ਉੱਪਰ, ਚਾਕ ਦੇ ਉੱਪਰ ਦੇਖੋ ਇਦਾਂ ਘੇਰੇ ਦੇ ਉੱਪਰ ਸਾਰੀ ਵੇਲ ਬਣੀ ਹੋਈ ਹੈ, ਇਦਾਂ ਬਾਰਡਰ ਬਣਿਆ ਹੋਇਆ ਹੈਗਾ, ਤੇ ਆਹ ਵਾਲੇ ਫਲਾਰ ਆ ਗਏ। ਦੇਖੋ ਪੂਰਾ ਹੈਵੀ ਵਰਕ ਆਪਣਾ ਕੀਤਾ ਹੋਇਆ ਹੈਗਾ ਸਾਰਾ, ਜਿਹੜਾ ਆਪਣਾ ਘੇਰੇ ਦੇ ਉੱਪਰ ਹੈਗਾ। ਫਿਰ ਇਹਦੀ ਨੈਕ ਲਾਈਨ ਵੀ ਬਣੀ ਹੋਈ ਹੈਗੀ। ਦੇਖੋ ਇਹ ਵਾਲੇ ਦਾ ਨੈਕ ਦਾ ਵਰਕ ਹੈਗਾ, ਐਦਾਂ ਨੈਕ ਦਾ ਵਰਕ ਹੈਗਾ, ਬਹੁਤ ਸੋਹਣਾ। ਦੇਖੋ ਐਦਾਂ ਪਾਨ ਪੱਤੇ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ ਨੈਕ ਦਾ, ਸਾਰਾ ਦਬਕਾ ਯੂਜ਼ ਕੀਤਾ ਹੋਇਆ ਇਹਦੇ ਵਿੱਚ ਵੀ। ਇਹ ਵਾਲਾ ਵਰਕ ਆ ਜਾਊਗਾ ਇਹਦੀ ਬਾਜੂ ਦੇ ਉੱਪਰ, ਆਹ ਵਾਲਾ ਬਾਜੂ ਦੇ ਉੱਪਰ ਆ।
ਤੇ ਇਹ ਵਾਲਾ ਦੇਖੋ ਇਹਦੀ ਪੈਂਟ ਪਲਾਜੋ, ਆਪਾਂ ਪਲਾਜੋ ਰੈਡੀ ਕਰਵਾਇਆ ਹੈ ਕਸਟਮਰ ਨੇ ਆਪਣਾ, ਪੈਂਟ ਪਲਾਜੋ ਤੇ ਤਿਆਰ ਹੈਗਾ। ਤੁਸੀਂ ਬਾਟਮ ਵਾਲਾ ਵਰਕ, ਸਟ੍ਰੇਟ ਵਾਲਾ ਸਲਵਾਰ, ਮਤਲਬ ਪਟਿਆਲਾ ਸਲਵਾਰ ਵਾਲਾ, ਜਿਵੇਂ ਚਾਹੋ ਆਪਣਾ ਉਦੋਂ ਤਿਆਰ ਕਰਵਾ ਕੇ ਲੈ ਸਕਦੇ ਲੈ ਸਕਦੇ ਹੋਗੇ। ਸਾਟਨ ਔਰਗੈਂਜਾ ਦੀ ਫੈਬਰਿਕ ਆ, ਸਾਟਨ ਔਰਗੈਂਜਾ ਪੂਰਾ ਵਧੀਆ ਆਪਣਾ ਪਾਰਟੀ ਵੇਅਰ ਫੈਬਰਿਕ ਹੈਗਾ। ਜਿਵੇਂ ਦਾ ਵੀ ਤੁਸੀਂ ਚਾਹੋ ਹੈਵੀ ਤੇ ਹੈਵੀ ਵਰਕ ਆਪਣਾ ਸਾਟਨ ਔਰਗੈਂਜਾ ਚ ਕਰਵਾ ਸਕਦੇ ਹੋ। ਕਲਰ ਤੁਹਾਨੂੰ ਕਾਫੀ ਮਿਲ ਜਾਣਗੇ, ਬਟ ਸਾਟਨ ਔਰਗੈਂਜਾ ਨੂੰ ਆਪਾਂ ਡਾਈ ਨਹੀਂ ਕਰਵਾ ਸਕਦੇ ਹੈਗੇ। ਇਹ ਵਾਈਟ ਦੇ ਵਿੱਚ ਨਹੀਂ ਆਉਂਦਾ, ਇਹ ਆਪਾਂ ਨੂੰ ਕਲਰਫੁਲ ਹੀ ਮਿਲਦਾ ਸਾਟਨ ਔਰਗੈਂਜਾ। ਜਿਵੇਂ ਤੁਸੀਂ ਚਾਹੋ ਇਹ ਤੇ ਜਿਹੜੇ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਜੇ ਸੇਮ ਰੈਡੀ ਕਰਵਾਉਣਾਗਾ, ਸੇਮ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਕਰੇਪ ਤੇ, ਟੈਬੀ ਸਿਲਕ ਤੇ, ਆਪਣਾ ਸ਼ਿਮਰ ਤੇ, ਹਨਾ, ਸਿਮਰ ਔਰਗੈਂਜਾ ਤੇ, ਟਿਸ਼ੂ ਔਰਗੈਂਜਾ ਤੇ, ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜੇ ਫੈਬਰਿਕ ਤੇ ਪਾਰਟੀ ਵੇਅਰ ਸੂਟ ਆਪਣਾ ਇਹਦਾ ਤਿਆਰ ਕਰਵਾ ਕੇ ਪੂਰਾ ਟੋਟਲ ਹੈਂਡ ਵਰਕ ਦੇ ਵਿੱਚ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ ਨਾ, ਇਹ ਆਪਣੀ ਖਾਦੀ ਸਿਲਕ ਦੀ ਫੈਬਰਿਕ ਆ ਗਈ, ਪਿਓਰ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਖਾਦੀ ਮੀਨਸ ਵੀ ਜਿਹਨੂੰ ਆਪਾਂ ਡਾਈ ਕਰਵਾਉਣੇ ਹੈਗੇ। ਇੱਕ ਖਾਦੀ ਹੁੰਦੀ ਹੈ ਕਿ ਸੈਮੀ ਖਾਦੀ, ਉਹ ਆਪਾਂ ਨੂੰ ਡਾਈਏਬਲ ਫੈਬਰਿਕ ਮਿਲ ਜਾਂਦਾ, ਬਟ ਉਹ ਜ਼ਿਆਦਾ ਥੋੜਾ ਜਿਹਾ ਹਾਰਡ ਹੁੰਦਾਗਾ। ਇਹ ਬਿਲਕੁਲ ਸੌਫਟ ਫੈਬਰਿਕ ਹੁੰਦਾ ਤੇ ਵਧੀਆ ਪਾਰਟੀ ਵੇਅਰ ਹੈਵੀ ਤੋਂ ਹੈਵੀ ਆਪਾਂ ਡਿਜ਼ਾਈਨ ਇਹਨਾਂ ਦੇ ਤਿਆਰ ਕਰਵਾ ਸਕਦੇ ਹਾਂਗੇ। ਇਹ ਆਪਣਾ ਪਿਓਰ ਖਾਦੀ ਦੇ ਉੱਪਰ ਤਿਆਰ ਹੋਇਆ ਤੇ ਬੋਟਲ ਗ੍ਰੀਨ ਕਲਰ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਟੋਟਲ ਹੈਂਡ ਵਰਕ ਦੇ ਨਾਲ ਤਿਆਰ ਹੋਇਆ। ਇੱਧਰ ਦੇਖੋ, ਆਏ ਆਪਣਾ ਸ਼ਰਟ ਦਾ ਵਰਕ ਆ ਗਿਆ, ਇਹ ਘੇਰੇ ਤੇ ਵਰਕ ਆ ਗਿਆ ਇੱਧਰ, ਤੇ ਸੈਂਟਰ ਪੈਨਲ ਨੇਗੇ, ਨੈਕ ਦਾ ਵਰਕ ਵੀ ਹੈਗਾ ਤੇ ਵਿਚਕਾਰ ਇਹਦੇ ਸਾਰੇ ਬੂਟੀਆਂ ਨੇਗੀਆਂ। ਆਪਣਾ ਸਾਰਾ ਇਹ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈ। ਇਹ ਫਰੰਟ ਸਾਈਡ ਆ ਗਈ ਸ਼ਰਟ ਦੀ ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ। ਇਹ ਵਾਲਾ ਆ ਗਿਆ ਬਾਜੂ ਤੇ ਵਰਕ। ਬਾਜੂ ਤੇ ਵਰਕ ਵੀ ਵਧੀਆ ਆਪਾਂ ਨੇ ਹੈਵੀ ਹੀ ਕਰਵਾਇਆ ਹੈਗਾ, ਬਹੁਤ ਸੋਹਣਾ ਆਪਣਾ ਬਾਜੂ ਤੇ ਵਰਕ ਹੋਇਆ ਹੈਗਾ। ਇਹ ਆ ਗਿਆ ਆਪਣਾ ਫਰੰਟ, ਇੱਧਰ ਆ ਗਈਆਂ ਆਪਣੀਆਂ ਬਾਜੂ ਆ ਗਈਆਂ ਇੱਧਰ। ਤੇ ਜਿਹੜਾ ਇਹ ਵਾਲਾ ਵਰਕ ਆ ਦੇਖੋ ਪੂਰਾ ਹੈਵੀ, ਇਹ ਆਪਣਾ ਆਊਗਾ ਬਾਟਮ ਦੇ ਉੱਪਰ, ਸਟ੍ਰੇਟ ਬਾਟਮ ਦੇ ਉੱਪਰ। ਤੁਸੀਂ ਭਾਵੇਂ ਆਪਣਾ ਸਟ੍ਰੇਟ ਬਾਟਮ ਤੇ ਕਰਵਾਓ, ਚਾਹੋ ਤਾਂ ਆਪਣਾ ਪੈਂਟ ਪਲਾਜੋ ਤੇ ਕਰਾਓ, ਸ਼ਰਾਰੇ ਤੇ ਕਰਾਓ, ਗਰਾਰੇ ਤੇ ਕਰਾਓ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਆਪਣੇ ਅਕੋਰਡਿੰਗ ਜਿਹੜਾ ਤੁਸੀਂ ਕਰਵਾ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਵੀਅਰ ਕਰਨੀ ਪਸੰਦ ਆ ਤੁਸੀਂ ਉਸ ਤੇ ਕਰਵਾ ਸਕਦੇ ਹੋ। ਬਾਟਮ ਦਾ ਵਰਕ ਆ ਗਿਆ, ਇੱਧਰ ਫਰੰਟ ਸਾਈਡ ਆਪਣਾ ਆ ਗਿਆ ਸ਼ਰਟ ਦਾ ਵਰਕ ਤੇ ਇੱਧਰ ਆ ਗਿਆ ਆਪਣਾ ਬਾਜੂ ਦਾ ਵਰਕ। ਤੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਦਾ ਪਿਓਰ ਔਰਗੈਂਜ਼ਾ ਦਾ ਰੱਖਿਆ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਇਆ ਹੈ ਕਸਟਮਰ ਨੇ ਆਪਣਾ। ਬੋਟਲ ਗ੍ਰੀਨ ਦੇ ਨਾਲ ਰਾਇਲ ਬਲੂ ਦਾ ਆਪਣਾ ਕੰਬੀਨੇਸ਼ਨ ਰੱਖਿਆ ਹੈਗਾ ਤੇ ਆਪਾਂ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਗੋਲਡਨ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਤੁਸੀਂ ਚਾਹੋ ਆਪਣਾ ਹਨਾ ਨਾਲ ਦਾ ਦੁਪੱਟਾ ਵੀ ਕਰਵਾ ਸਕਦੇ ਹੋ, ਉਹ ਕੋਈ ਆਪਣੀ ਐਡਾ ਇਸ਼ੂ ਨਹੀਂ ਹੁੰਦਾ ਹੈਗਾ। ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਕਰਵਾ ਸਕਦੇ ਹੋ। ਪਿਓਰ ਔਰਗੈਂਜ਼ਾ ਨਹੀਂ ਕਰਵਾਉਣਾ, ਕਮਲ ਚਨੂਨ ਵਗੈਰਾ, ਸੈਮੀ ਔਰਗੈਂਜ਼ਾ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਉਹੀ ਦੁਪੱਟਾ ਕਰਵਾ ਕੇ ਲੈ ਸਕਦੇ ਹੋ। ਟਿਸ਼ੂ ਵਗੈਰਾ ਤੇ ਹਨਾ ਕਾਫੀ ਡਿਜ਼ਾਈਨਰ ਦੁਪੱਟੇ ਆਉਂਦੇ ਨੇਗੇ, ਜਿੱਦਾਂ ਦੇ ਤੁਸੀਂ ਦੁਪੱਟਾ ਚਾਹੋ ਤੁਸੀਂ ਉਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਵਧੀਆ ਰਾਇਲ ਬਲੂ ਤੇ ਆਪਾਂ ਬੋਟਲ ਗ੍ਰੀਨ ਦਾ ਕੰਬੀਨੇਸ਼ਨ ਰੱਖਿਆ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਾਰੇ ਸੂਟ ਆਪਾਂ ਜੀ ਤੁਹਾਨੂੰ ਦਿਖਾਏ ਨੇ ਹਨਾ ਵੀਡੀਓ ਦੇ ਵਿੱਚ, ਜਿਹੜੇ ਵੀ ਤੁਹਾਨੂੰ ਆਪਾਂ ਫੈਬਰਿਕ ਵਗੈਰਾ ਸਾਰਿਆਂ ਨੂੰ ਦੱਸਿਆ ਗਾ, ਜਦੋਂ ਤੁਸੀਂ ਆਪਣਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ, ਤਾਂ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਵੀ ਤੁਹਾਨੂੰ ਕੋਈ ਤੁਹਾਡੀ ਚੁਆਇਸ ਹੋਈ ਫੈਬਰਿਕ ਦੀ, ਵਰਕ ਦੀ ਹਨਾ, ਸਾਰੀ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।